ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਦੇ ਲਗਭਗ 3 ਸਾਲ ਪੂਰੇ ਹੋਣ ਨੂੰ ਆਏ ਨੇ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਨ੍ਹਾਂ ਵਾਅਦਿਆਂ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਵੋਟਾਂ ਪਾ ਕੇ ਉਹਨਾਂ ਨੂੰ ਸਪਸ਼ਟ ਬਹੁਮਤ ਦਿੱਤਾ ਸੀ ਕਿ ਆਪ ਦੀ ਸਰਕਾਰ ਬਣਨ ਤੇ ਪੰਜਾਬ ਦੇ ਵਿੱਚ ਗੁੰਡਾਗਰਦੀ, ਨਸ਼ਾ, ਬੇਰੋਜ਼ਗਾਰੀ ਬਿਲਕੁਲ ਖਤਮ ਹੋ ਜਾਵੇਗੀ, ਪਰ ਜੇ ਅੱਜ ਪੰਜਾਬ ਦੀ ਤਸਵੀਰ ਵੇਖੀ ਜਾਵੇ ਤੇ ਉਹ ਸਾਰੇ ਹੀ ਇਸ ਦੇ ਉਲਟ ਹੈ। ਪੰਜਾਬ ਦੇ ਵਿੱਚ ਨਸ਼ਾ ਪਿਛਲੀਆਂ ਸਰਕਾਰ ਤੋਂ ਵੱਧ ਵਿਕ ਰਿਹਾ ਹੈ, ਉੱਥੇ ਨਾਲ ਹੀ ਗੈਂਗਸਟਰ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਲੋਕ ਆਪਣੇ ਘਰਾਂ ਵਿੱਚ, ਦੁਕਾਨਾਂ ਵਿੱਚ ਸੁਰੱਖਿਅਤ ਨਹੀਂ ਹੈ। ਅੱਜ ਗੱਲ ਕਰਾਂਗੇ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਵਿਖੇ, ਜਿੱਥੇ ਸ਼ਰੇਆਮ ਇੱਕ ਘਰ ਵਿੱਚ ਚਾਰ ਨੌਜਵਾਨ ਜ਼ਬਰਦਸਤੀ ਦਾਖਲ ਹੋ ਕੇ ਪਿਸਟਲ ਦੀ ਨੋਕ ਦੇ ਉੱਪਰ ਲੱਖਾਂ ਰੁਪਏ ਦੀ ਡਕੈਤੀ ਕਰਕੇ ਲੈ ਜਾਂਦੇ ਨੇ। ਘਰ ਵਾਲਿਆਂ ਦੇ ਮੁਤਾਬਕ ਉਹਨਾਂ ਦੀ ਲੜਕੀ ਨੇ ਦੱਸਿਆ ਕਿ ਲਗਭਗ 4 ਵਜੇ ਉਹ ਕੋਈ ਕੰਮ ਕਰ ਰਹੀ ਸੀ ਤੇ ਕਿਸੇ ਨੇ ਦਰਵਾਜ਼ਾ ਖਟਕਾਇਆ। ਉਹ ਸਮਝੀ ਕਿਤੇ ਟਿਊਸ਼ਨ ਵਾਲੇ ਬੱਚੇ ਆਏ ਆ। ਉਸਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਇੱਕ ਲੜਕਾ ਜਿੰਨੇ ਆਪਣਾ ਮੂੰਹ ਢਕਿਆ ਹੋਇਆ ਸੀ, ਉਹ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਲੜਕੀ ਨੇ ਆਪਣੇ ਵੱਲੋਂ ਜ਼ੋਰ ਲਾ ਕੇ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਚਾਰ ਲੜਕਿਆਂ ਸਾਹਮਣੇ ਉਹ ਲੜਕੀ ਹਾਰ ਗਈ ਔਰ ਦੇਖਦੇ ਦੇਖਦੇ ਚਾਰ ਲੜਕੇ ਉਹਨਾਂ ਦੇ ਮਕਾਨ 'ਚ ਦਾਖਲ ਹੋ ਗਏ ਔਰ ਮੌਕੇ ਤੇ ਹੀ ਉਹਨਾਂ ਨੇ ਪਿਸਟਲਾਂ ਦੇ ਨਾਲ ਦੋਵਾਂ ਡਰਾਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਲੜਕਾ ਭੱਜ ਕੇ ਉੱਪਰ ਗਿਆ ਤੇ ਬਾਅਦ 'ਚੋਂ ਥੱਲੇ ਆ ਕੇ ਚਾਬੀ ਮੰਗੀ, ਅਲਮਾਰੀ ਦੀ ਚਾਬੀ ਦਿਓ। ਇਹ ਕਹਿਣ ਲੱਗੇ ਸਾਡੇ ਕੋਲ ਚਾਬੀ ਨਹੀਂ ਹੈ ਤੇ ਉਹਨਾਂ ਨੇ ਅਲਮਾਰੀ ਤੋੜ ਕੇ ਵਿੱਚੋਂ 3,25,000 ਰੁਪਏ ਕੱਢ ਕੇ ਤੇ ਫਰਾਰ ਹੋ ਗਏ। ਮੌਕੇ ਉੱਪਰ ਪੂਰਬ ਹਲਕਾ ਵਿਧਾਇਕ ਕਾਂਗਰਸ ਪਾਰਟੀ ਦੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ ਅਤੇ ਉਹਨਾਂ ਨੇ ਇਸ ਘਟਨਾ ਨੂੰ ਬਹੁਤ ਹੀ ਮੰਦਭਾਗੀ ਗੱਲ ਕਹੀ ਕਿ ਪੰਜਾਬ ਦੇ ਵਿੱਚ ਹਰ ਪਾਸੇ ਅਮਨ ਸ਼ਾਂਤੀ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਜੰਡਿਆਲਾ ਗੁਰੂ ਤੋਂ ਪੱਤਰਕਾਰ ਕਨਵਲਜੀਤ ਸਿੰਘ ਲਾਡੀ।
ਮੈਂ ਲੈਪਟਾਪ 'ਤੇ ਆਪਣਾ ਕੰਮ ਕਰਦੀ ਪਈ ਸੀ ਅਤੇ ਇੱਕਦਮ ਦਰਵਾਜ਼ਾ ਖੜਕਿਆ ਅਤੇ ਮੈਨੂੰ ਲੱਗਾ ਟਿਊਸ਼ਨ ਵਾਲੇ ਪੇਰੈਂਟਸ, ਕਿਸੇ ਦੇ ਪੇਰੈਂਟਸ ਛੱਡਣ ਆ ਗਏ ਬੱਚੇ ਨੂੰ। ਅਤੇ ਮੇਰਾ ਐਗਜੈਕਟ ਟਾਈਮ ਵੈਸੇ 4 ਵਜੇ ਦੀ ਹੈ ਟਿਊਸ਼ਨ ਦਾ। ਮੈਨੂੰ ਲੱਗਾ ਕੋਈ ਐਡਵਾਂਸ ਛੱਡਣ ਆ ਗਿਆ ਅਤੇ ਮੈਂ ਇੱਕਦਮ ਦਰਵਾਜ਼ਾ ਖੋਲ੍ਹਿਆ। ਜਦੋਂ ਮੈਂ ਖੋਲ੍ਹਿਆ ਤਾਂ ਬਾਅਦ ਵਿੱਚ ਮੈਨੂੰ ਲੱਗਾ ਵੀ ਉਹਨਾਂ ਨੇ ਫੇਸ 'ਤੇ ਕਵਰ ਕੀਤਾ ਸੀ, ਮੈਨੂੰ ਲੱਗ ਗਿਆ ਸੀ ਪਤਾ ਵੀ ਕੋਈ ਚੋਰ ਹੀ ਆ। ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਕੇ ਮਤਲਬ ਦਰਵਾਜ਼ਾ ਦੁਬਾਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਓਨੇ ਚਿਰ ਨੂੰ ਤਿੰਨ ਬੰਦੇ ਹੋਰ ਆ ਗਏ, ਉਹਨਾਂ ਨੇ ਜ਼ੋਰ ਲਗਾ ਕੇ ਦਰਵਾਜ਼ਾ ਖੋਲ੍ਹਤਾ। ਫਿਰ ਬਾਅਦ ਵਿੱਚ ਇੱਕ ਡਾਇਰੈਕਟ ਹੀ ਉੱਪਰ ਚਲੇ ਗਿਆ, ਅਲਮਾਰੀ ਅਲਮੂਰੀ ਚੈੱਕ ਕਰਕੇ ਆਇਆ। ਜਦੋਂ ਉਹਨੂੰ ਚਾਬੀ ਨਹੀਂ ਮਿਲੀ, ਨੀਚੇ ਆ ਕੇ ਕਹਿੰਦਾ ਚਾਬੀ ਦੱਸੋ। ਮੈਂ ਕਿਹਾ ਚਾਬੀ ਨਹੀਂ ਹੈਗੀ ਸਾਡੇ ਕੋਲ, ਚਾਬੀ ਪਾਪਾ ਲੈ ਗਏ ਆ। ਬਾਅਦ ਵਿੱਚ ਫਿਰ ਦੋ ਜਾਣੇ ਚਲੇ ਗਏ ਉੱਪਰ, ਫਿਰ ਉਹਨਾਂ ਨੇ ਕੈਂਚੀ ਲੈ ਕੇ ਪੂਰੀ ਤਰੀਕੇ ਨਾਲ ਅਲਮਾਰੀ ਤੋੜਤੀ, ਜੋ ਜਿਹੜੇ ਪੈਸੇ ਪਏ ਸੀ ਉਹ ਲੈ ਕੇ ਚਲੇ ਗਏ। ਨੀਚੇ ਵਾਲੇ ਕਹਿੰਦੇ ਸਾਨੂੰ ਡਰਾਉਣ ਲੱਗ ਪਏ, ਕਹਿੰਦੇ ਚੀਕਾਂ ਮਾਰਿਆ ਤੁਹਾਨੂੰ ਮਾਰ ਦੇਣਾ। ਪਿਸਟਲ ਕੱਢ ਕੇ ਦੋਵਾਂ ਦੇ, ਮੰਮਾ ਦੇ ਅਤੇ ਮੇਰੇ ਦੋਵਾਂ ਦੇ ਸਿਰ 'ਤੇ ਰੱਖਤੀ। ਬਸ ਸਾਈਡ 'ਤੇ ਰੁਮਾਲ ਪਿਆ ਸੀ, ਉਹਨਾਂ ਨੇ ਰੁਮਾਲ ਵੀ ਸਾਡੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਇੱਕ ਨੇ ਬੈਟ ਵੀ ਫੜ ਲਿਆ ਸੀ। ਬਾਅਦ ਵਿੱਚ ਇੱਕਦਮ ਫਿਰ ਅੰਦਰ ਵਾਲੀ ਅਲਮਾਰੀ ਵਿੱਚ ਚਲੇ ਗਏ, ਉੱਥੇ ਵੀ ਉਹਨਾਂ ਨੇ ਸਾਰਾ ਖਲਾਰਾ ਖਲੂਰਾ ਪਾ ਕੇ ਚੈੱਕ ਕੀਤਾ ਵੀ ਕੁਛ ਹੈਗਾ ਕਿ ਨਹੀਂ ਹੈਗਾ। ਮਤਲਬ ਇੱਕਦਮ ਫਿਰ ਬਾਅਦ 'ਚ ਬਾਹਰ ਭੱਜ ਕੇ ਇੱਕ ਦੂਜੇ ਨੂੰ ਇਸ਼ਾਰਾ ਕੀਤਾ, ਫਿਰ ਬਾਹਰ ਭੱਜ ਗਏ।
ਹਾਂਜੀ।
ਪ੍ਰਸ਼ਾਸਨ ਨੂੰ ਦੱਸਿਆ ਕਿ ਤੁਸੀਂ ਕੰਪਲੇਂਟ
ਹਾਂ, ਪਾਪਾ ਉਹਨਾਂ ਨੇ ਆ ਕੇ ਫਿਰ ਕੰਪਲੇਨ ਕੀਤੀ ਸੀ।
ਕੀ ਮੰਗ ਕਰਦੇ ਹੋ?
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤੇ ਇਹੀ ਕਹਿਣਾ ਚਾਹਾਂਗੇ ਵੀ ਇਹ ਜਿਹੜੇ ਲੁੱਟਾਂ ਵਾਰਦਾਤਾਂ ਹੁੰਦੀਆਂ ਪਈਆਂ, ਉਹਨਾਂ 'ਤੇ ਰੋਕ ਪਾਈ ਜਾਵੇ। ਜਿਹੜੇ ਲੋਕ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਫੜਿਆ ਜਾਵੇ। ਆਮ ਬੰਦੇ ਦੀ ਤਾਂ ਫਿਰ ਕੋਈ ਜ਼ਿੰਦਗੀ ਨਹੀਂ ਕੋਈ ਜੀ। ਆਪਣੇ ਘਰ ਵਿੱਚ ਸਾਡਾ ਕਿਤੇ ਕੋਈ ਪਾਸਾ ਨਹੀਂ ਹੈਗਾ ਜਿੱਥੋਂ ਮਤਲਬ ਕੋਈ ਐਂਟਰ ਕਰ, ਸਿਰਫ ਇੱਕ ਗੇਟ ਹੀ ਆ, ਉਹਦੇ ਵਿੱਚ ਵੀ ਇੱਦਾਂ ਦਾ ਹਾਲ ਆ ਅਤੇ ਕੋਈ ਬੰਦਾ ਜੋ ਓਪਨ 'ਚ ਰਹਿੰਦਾ ਉਹਦਾ ਕੀ ਹਾਲ ਹੁੰਦਾ ਹੋਏਗਾ ਫਿਰ।
ਮੇਰਾ ਨਾਮ ਡਾਕਟਰ ਰਾਜਵਿੰਦਰ ਸਿੰਘ ਜੀ, ਸਰਪੰਚ ਬੰਡਾਲਾ ਜੀ।
ਤੇ ਕੀ ਵਾਰਦਾਤ ਹੋਈ ਤੁਹਾਡੇ ਪਿੰਡ ਦੇ ਵਿੱਚ?
ਦੇਖੋ ਜੀ, ਕੱਲ੍ਹ ਦੁਪਹਿਰ ਦੇ ਟਾਈਮ ਤੇ ਸਰੇਆਮ ਹੀ ਲੁੱਟ ਕੇ ਲੈ ਗਏ ਆ ਜੀ ਬੰਦੂਕ ਦੀ ਨੋਕ ਤੇ। ਪਰਿਵਾਰ ਦੇ ਵਿੱਚ ਇੱਕ ਭੈਣ ਜੀ ਹੋਣੀ ਤੇ ਇੱਕ ਛੋਟੀ ਬੇਟੀ ਸੀ, ਉਹਨਾਂ ਦੇ ਉੱਪਰ ਪਿਸਤੌਲ ਰੱਖ ਕੇ ਤੇ ਘਰੋਂ ਸਾਰਾ ਕੁਝ ਜਿਹੜਾ ਲੁੱਟ ਕੇ ਲੈ ਗਏ ਆ ਉਹ ਦਿਨ ਦਿਹਾੜੇ ਜੀ। ਤੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ। ਕਦੀ ਵੀ ਇਹੋ ਜਿਹੇ ਹਾਲਾਤ ਪੈਦਾ ਨਹੀਂ ਹੋਏ ਜਿਹੋ ਜਿਹੇ ਹੁਣ ਪੈਦਾ ਹੁੰਦੇ ਆ।
ਬੰਡਾਲੇ 'ਚ ਪਹਿਲਾਂ ਤਾਂ ਕਦੀ ਇਹੋ ਜਿਹੀ ਵਾਰਦਾਤ ਨਹੀਂ ਹੋਈ?
ਨਹੀਂ ਜੀ, ਇਹੋ ਜਿਹੀ ਫਸਟ ਟਾਈਮ ਹੋਈ ਹੈ ਜੀ, ਚਲੋ ਕਦੀ ਇਹੋ ਜਿਹੀ ਵਾਰ ਨਹੀਂ।
ਕੀ ਸਮਝਦੇ ਹੋ ਫਿਰ, ਕਾਰਨ ਕੀ ਹੈ?
ਕਾਰਨ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ। ਸਰਕਾਰ ਜਿਹੜੀ ਆ ਬੇਤੁਕੀ ਸਰਕਾਰ ਹੈ ਜੀ, ਇਹ ਬਿਲਕੁਲ ਕੁਝ ਨਹੀਂ ਕਰ ਰਹੀ।
ਕਿਸ ਤਰ੍ਹਾਂ ਹੋਣਾ ਚਾਹੀਦਾ ਫਿਰ? ਕੀ ਹੋਣਾ ਕੀ ਚਾਹੀਦਾ?
ਦੇਖੋ ਜੀ, ਜਿਹੜਾ ਨੇ ਗਲਤੀ ਕੀਤੀ ਆ, ਇਹ ਜਿਹਨਾਂ ਲੁੱਟ ਖੋਹ ਕੀਤੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਮਾਮਲਾ ਹੋਇਆ ਜੀ? ਤੁਹਾਡਾ ਜੱਦੀ ਪਿੰਡ ਹੈ, ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਮਾਮਲਾ ਤੁਹਾਡੇ ਵੀ ਧਿਆਨ 'ਚ ਹੈ ਔਰ ਸਭ ਦੇ ਹੀ ਧਿਆਨ 'ਚ ਹੈ। ਮੇਰਾ ਜੱਦੀ ਪਿੰਡ ਬੰਡਾਲਾ ਹੈ ਔਰ ਕੱਲ੍ਹ ਜਿਹੜੀ ਲੁੱਟ ਖੋਹ ਦਾ ਜਿਹੜੀ ਵਾਪਰੀ ਹੈ ਘਟਨਾ, ਦਿਨ ਦਿਹਾੜੇ ਘਰ ਦੇ ਵਿੱਚ ਕੁਝ ਬੰਦੇ ਆਉਂਦੇ ਆ ਔਰ ਪਰਿਵਾਰ ਦੇ ਮੈਂਬਰਾਂ ਨੂੰ ਬੰਧਕ ਬਣਾਉਂਦੇ ਆ ਹਥਿਆਰਾਂ ਦੀ ਨੋਕ ਤੇ ਔਰ ਲੁੱਟ ਹੁੰਦੀ ਹੈ ਔਰ 3.5 ਲੱਖ ਰੁਪਇਆ ਇਸ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਚਰਚਾ ਦਾ ਵਿਸ਼ਾ ਬਣਿਆ ਅੱਜ ਪੂਰੇ ਜੰਡਿਆਲੇ ਹਲਕੇ ਦੇ ਵਿੱਚ। ਇਹ ਨਹੀਂ ਹੈ ਕਿ ਇਹ ਪਹਿਲੀ ਲੁੱਟ ਹੈ ਜਿਹੜੀ ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਵਾਪਰੀ ਹੈ। ਜੰਡਿਆਲਾ ਗੁਰੂ ਅੰਦਰ ਲਾਅ ਐਂਡ ਆਰਡਰ ਇੰਨੀ ਬੁਰੀ ਸਥਿਤੀ ਦੇ ਅੰਦਰ ਹੈ। ਦਿਨ ਦਿਹਾੜੇ ਚੋਰੀਆਂ, ਲੁੱਟ ਖੋਹ, ਕਤਲੇਆਮ ਤੇ ਵਾਰਦਾਤਾਂ ਦੀਆਂ ਜਿਹੜਾ ਸਮੁੰਦਰ ਹੈ ਨਾ, ਉਹ ਇਸ ਜੰਡਿਆਲਾ ਹਲਕਾ ਦੇ ਵਿੱਚ ਠਾਠਾਂ ਮਾਰ ਰਿਹਾ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਕੋਈ ਲਗਭਗ 15-20 ਦਿਨ ਹੋ ਗਏ ਹੈ, ਮੈਂ ਜੰਡਿਆਲਾ ਸ਼ਹਿਰ ਦੇ ਵਿੱਚ ਉੱਥੇ ਜਾਣਾ ਮੈਨੂੰ ਪੈ ਰਿਹਾ ਹੈ। ਇੱਕ ਤੋਂ ਬਾਅਦ ਇੱਕ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਦੁਕਾਨਾਂ ਲੋਕਾਂ ਦੀਆਂ ਦਸਾਂ ਨੌਵਾਂ ਦੀ ਕਿਰਤ ਕਮਾਈ ਲੋਕ ਕਮਾ ਰਹੇ, ਉਹਨਾਂ ਦੇ ਉੱਪਰ ਜਿਹੜਾ ਰਾਤ ਨੂੰ ਚੋਰੀਆਂ ਹੁੰਦੀਆਂ ਨੇ ਔਰ ਲੋਕ ਜਿਹੜੇ ਉਹ ਕਰਦੇ ਨੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਬੜੀ ਬੇਖੌਫ ਹੋ ਕੇ ਆਉਂਦੇ ਨੇ ਔਰ ਆਪਣੀ ਇਸ ਘਟਨਾਵਾਂ ਨੂੰ ਤਮਾਮ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਆ ਔਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਕਾਰਨ ਲੋਕਾਂ ਦੇ ਮਨ ਦੇ ਉੱਪਰ ਇੱਕ ਡਰ, ਇੱਕ ਸਹਿਮ ਤੇ ਖੌਫ ਦਾ ਜਿਹੜਾ ਮਾਹੌਲ ਹੈ, ਉਹ ਜਿਹੜਾ ਹੈ ਉਹ ਬਿਲਕੁਲ ਉਹਨਾਂ ਦੇ ਉੱਪਰ ਮਨ ਦੇ ਉੱਪਰ ਛਾਇਆ। ਔਰ ਅੱਜ ਮੈਂ ਇੱਥੇ ਪਰਿਵਾਰ ਦੇ ਵਿੱਚ ਇਹਨਾਂ ਦੇ ਨਾਲ ਹਮਦਰਦੀ ਕਰਨ ਵਾਸਤੇ, ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚਿਆ ਸੀ ਆਪਣੇ ਪਿੰਡ ਬੰਡਾਲਾ ਦੇ ਵਿੱਚ ਔਰ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਕਾਫੀ ਸਹਿਮ ਦੇ ਵਿੱਚ ਨੇ ਔਰ ਮੇਰੇ ਖਿਆਲ ਇਹ ਆਪਣੇ ਆਪ ਦੇ ਵਿੱਚ ਅੱਜ ਦੀ ਘਟਨਾ ਮਿਸਾਲ ਬਣ ਗਈ ਹੈ ਕਿ ਲੋਕ ਹੁਣ ਮਹਿਸੂਸ ਕਰ ਰਹੇ ਆ ਵੀ ਸਾਡਾ ਜਾਨ ਮਾਲ ਔਰ ਸਾਡੀ ਜਿਹੜੀ ਹੈ ਪੂੰਜੀ ਉਹ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ। ਅਗਰ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਅਗਰ ਹੋਣ ਲੱਗ ਪਿਆ ਤਾਂ ਫਿਰ ਤਾਂ ਉਹ ਬੁਰੇ ਹਾਲ ਤੇ ਬੌਂਕੇ ਵਿਹਾੜੇ, ਲੋਕਾਂ ਨੂੰ ਅਖੀਰ ਫਿਰ ਸੜਕਾਂ ਤੇ ਉਤਰਨ ਵਾਸਤੇ ਮਜਬੂਰ ਹੋਣਾ ਪੈਣਾ। ਹਾਲਾਤ ਬਹੁਤ ਜ਼ਿਆਦਾ ਜਿਹੜੇ ਹੈ ਵਿਗੜ ਚੁੱਕੇ ਨੇ ਜਿਹੜੇ ਜੰਡਿਆਲਾ ਹਲਕਾ ਦੇ ਅੰਦਰ ਵਿਸ਼ੇਸ਼ ਤੌਰ ਤੇ।
ਹਾਂਜੀ ਸਰ, ਕੱਲ ਜਿਹੜੀ ਇੱਕ ਵਾਰਦਾਤ ਹੋਈ ਆ ਬੰਡਾਲੇ ਦੇ ਵਿੱਚ, ਕੀ ਵਾਰਦਾਤ ਹੋਈ ਤੇ ਕੀ ਐਕਸ਼ਨ ਹੋਇਆ?
ਇਹ ਨਾ ਬਿੱਟੂ ਵਸੀਕਾ ਜੀ, ਬੰਡਾਲੇ ਕਸਬੇ ਦਾ ਰਹਿਣ ਵਾਲਾ, ਉਹਦੇ ਕੋਲ ਖਬਰ ਮਿਲੀ ਸੀ ਵੀ ਉਹ ਉਹਦੇ ਘਰ ਆ ਕੇ ਕੋਈ ਗਨ ਪੁਆਇੰਟ ਤੇ ਪਰਿਵਾਰ ਨੂੰ ਧਮਕਾ ਕੇ ਤੇ ਅਲਮਾਰੀ ਦੇ ਵਿੱਚੋਂ ਪੈਸੇ ਲੈ ਗਏ ਨੇ। ਉਹ ਸਰਚ ਕੀਤੀ ਹੈ ਸਾਰੀ ਜੀ। ਜਦੋਂ ਅਲਮਾਰੀ ਦੇਖੀ, ਪਹਿਲਾਂ 6 ਲੱਖ ਦਾ ਤੇ 3 ਲੱਖ ਰੁਪਈਆ ਉਹਨਾਂ ਦੇ ਦੱਸਣ ਮੁਤਾਬਕ ਗਿਆ ਵਾ, ਬਾਕੀ ਉਹ ਸਾਰੀ ਅਲਮਾਰੀ ਦੀ ਸਰਚ ਕੀਤੀ ਤੇ 3.25 ਲੱਖ ਰੁਪਈਆ ਤੇ ਪਲੱਸ ਗਹਿਣਾ ਮੌਕੇ ਤੇ ਮੌਜੂਦ ਮਿਲਿਆ। ਉਸੇ ਵੀ ਪਰਿਵਾਰ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਤੇ ਸੀਸੀਟੀਵੀ ਕੈਮਰੇ ਦੇਖੇ ਆ ਜੀ, ਉਹ ਬੰਦੇ ਤਕਰੀਬਨ ਆਲਮੋਸਟ ਆਇਡੈਂਟੀਫਾਈ ਹੋਏ ਨੇ ਤੇ ਕੁਝ ਬੰਦੇ ਅਸੀਂ ਸ਼ੱਕੀ ਜਿਹੜੇ ਰਾਉਂਡ ਅਪ ਵੀ ਕੀਤੇ ਨੇ ਤੇ ਬਹੁਤ ਜਲਦ ਇਹ ਟਰੇਸ ਕੀਤਾ ਜਾਊਗਾ।
ਲੁੱਟ ਹੋਈ ਹੈ ਜੀ ਕਿ ਨਹੀਂ ਹੋਈ?
ਆ ਨਹੀਂ ਹੋਈ ਹੈ ਜੀ, ਇਹਦੇ ਵਿੱਚ ਕੋਈ ਨਹੀਂ ਹੈ, ਹੋਈ ਹੈ।
ਤੁਸੀਂ ਵਾਪਸ ਕੀ ਕੀਤਾ?
ਵਾਪਸ ਇਹਦੇ ਵਿੱਚ ਕੁਝ ਜਿੰਨੇ ਵੀ ਸਾਨੂੰ ਸ਼ੱਕੀ ਸੀਗੇ ਜੀ, ਉਹ ਰਾਉਂਡ ਅਪ ਕੀਤੇ ਬੰਦੇ ਤੇ ਪੁੱਛਗਿੱਛ ਚੱਲ ਰਹੀ ਆ ਤੇ ਬਹੁਤ ਜਲਦ ਟਰੇਸ ਕੀਤਾ ਜਾਊ।